ਮੈਂ ਆਪ ਜੀ ਨੂੰ ਧਿਆਨ ਚ ਲਗਾਉਣਾ ਚਾਹੁੰਦਾ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਏਰੀਏ ਥਾਣਾ ਬੀ ਡਿਵੀਜ਼ਨ ਦੇ ਏਰੀਆ ਜਿਹੜਾ ਤੇਗ ਰਾਇਲ ਹੋਟਲ ਹੈ, ਉਹਦੇ ਨਜ਼ਦੀਕ ਮਿਤੀ ਦੋ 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 ਫਰਵਰੀ ਦੋ ਹਜ਼ਾਰ ਛੱਬੀ ਦੋ ਹਜ਼ਾਰ ਛੱਬੀ ਨੂੰ ਜਿਹੜਾ ਇੱਕ ਲੜਕੀ ਪੈਦਲ ਜਾ ਰਹੀ ਸੀ, ਜਿਸ ਨੂੰ ਐਕਟਿਵਾ ਸਵਾਰ ਲੜਕੇ ਨੇ ਉਹਦੇ ਕੋਲੋਂ ਜਿਹੜਾ ਜ਼ਬਰਦਸਤੀ ਉਹਦੇ ਕੋਲੋਂ ਘੁਲ ਕੇ ਉਹਦੇ ਕੋਲ ਲੜਕੀ ਕੋਲ ਚੀਕਾਂ ਮਾਰਦੀ ਉਹਦੇ ਕੋਲ ਮੋਬਾਈਲ ਖੋਇਆ। ਜਦੋਂ ਇਹ ਇਨਸੀਡੈਂਟ ਦਾ ਪੁਲਿਸ ਨੂੰ ਰਿਪੋਰਟ ਹੋਈ, ਪੁਲਿਸ ਵੱਲੋਂ ਤੁਰੰਤ ਜਿਹੜੇ ਲੜਕੀ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਦਰਜ ਕੀਤਾ ਔਰ ਲੜਕੀ ਦੇ ਜਿਹੜੇ, ਕਿਉਂਕਿ ਉਹ ਐਕਟਿਵਾ ਨੂੰ ਜਦੋਂ ਪਿੱਛੇ ਦੌੜੀ ਸੀ, ਉਹਦੇ ਤੇ ਸੱਟਾਂ ਲੱਗੀਆਂ ਸੀ, ਉਹਦਾ ਟ੍ਰੀਟਮੈਂਟ ਕਰਾਇਆ ਗਿਆ। ਔਰ ਜਦੋਂ ਇਹ ਸਾਰੀ ਗੱਲ ਮਾਨਯੋਗ ਕਮਿਸ਼ਨਰ ਸਾਹਿਬ ਸਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਧਿਆਨ 'ਚ ਆਈ, ਉਹਨਾਂ ਨੇ ਇਸ ਨੂੰ ਬਹੁਤ ਸੀਰੀਅਸ ਲਿਆ ਔਰ ਇਹਦੇ ਥਾਣਾ ਬੀ ਡਿਵੀਜ਼ਨ ਔਰ ਸੀਆਈਏ ਸਟਾਫ ਦੀਆਂ ਸਪੈਸ਼ਲ ਟੀਮਾਂ ਸਾਰੀਆਂ ਇਸ ਦੀ ਇਨਵੈਸਟੀਗੇਸ਼ਨ ਤੇ ਲਾਈਆਂ ਗਈਆਂ। ਜੋ ਸਾਡੀ ਜਿਹੜੀ ਪੁਲਿਸ ਪਾਰਟੀ ਨੇ ਤਕਨੀਕੀ ਤੇ ਸੀਆਈਏ ਸਟਾਫ ਤੇ ਸਾਡੀ ਲੋਕਲ ਪੁਲਿਸ ਦੇ ਮੁਲਾਜ਼ਮਾਂ ਨੇ ਬੜੀ ਮਿਹਨਤ ਕੀਤੀ ਦਿਨ ਰਾਤ ਕਰਕੇ, ਜਿਹੜਾ ਦੋਸ਼ੀ ਆ ਉਹਨੂੰ ਟਰੇਸ ਕੀਤਾ ਗਿਆ ਔਰ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ। ਜਦੋਂ ਕੱਲ ਦੋਸ਼ੀ ਨੂੰ ਗ੍ਰਿਫਤਾਰ ਕਰ ਰਹੇ ਸੀ, ਉਸ ਟਾਈਮ ਦੋਸ਼ੀ ਵੱਲੋਂ ਜਿਹੜਾ ਦੌੜਨ ਦੀ ਕੋਸ਼ਿਸ਼ ਕੀਤੀ, ਉਹਦੀ ਐਕਟਿਵਾ ਜਿਹੜੀ ਭਜਾਉਣ ਦੀ ਕੋਸ਼ਿਸ਼ ਕੀਤੀ, ਜੋ ਡਿੱਗ ਪਿਆ। ਡਿੱਗਣ ਦੇ ਨਾਲ ਉਹਦੀਆਂ ਜਿਹੜੀਆਂ ਲੱਤਾਂ ਜਿਹੜੀਆਂ ਉਹ ਫ੍ਰੈਕਚਰ ਵੀ ਹੋ ਗਈਆਂ ਤੇ ਉਹ ਜਿਹੜਾ ਉਸ ਨੂੰ ਕਾਬੂ ਕਰਕੇ ਉਹਦੇ ਕੋਲੋਂ ਮੋਬਾਈਲ ਜਿਹੜਾ ਵਾ, ਜਿਹੜਾ ਉਹਨੇ ਲੜਕੀ ਕੋਲੋਂ ਮੋਬਾਈਲ ਖੋਇਆ ਸੀ, ਉਹ ਮੋਬਾਈਲ ਵੀ ਟਰੇਸ ਕੀਤਾ ਗਿਆ। ਵੇਖੋ, ਇਹ ਜਿਹੜਾ ਜਿਹੜੀ ਆ ਸਾਡਾ ਪੰਜਾਬ ਆ, ਇਹਦੇ 'ਚ ਔਰਤ ਦੀ ਬੜੀ ਵੱਡੀ ਇੱਜ਼ਤ ਤੇ ਮਾਣ ਹੈ, ਬੜੀ ਮਰਜ਼ਾਦਾ। ਜਿਹੜਾ ਲੜਕੀਆਂ ਨੇ ਵੇਖੋ ਉਹਨੇ ਲੜਕੀ ਦੇ ਨਾਲ ਕਿੱਦਾਂ ਦਾ ਮਿਸਬਿਹੇਵ ਕੀਤਾ, ਉਹਦਾ ਮੋਬਾਈਲ ਖੋਇਆ ਤੇ ਉਹਨੂੰ ਸਜ਼ਾ ਵੀ ਜਿਹੜੀ ਆ ਉਹ ਉਸੇ ਤਰ੍ਹਾਂ ਦੀ ਮਿਲੀ ਵੀ ਉਹਨੂੰ ਕਾਨੂੰਨੀ ਸਜ਼ਾ ਤੇ ਉਹਦਾ ਪਰਚਾ ਦਰਜ ਹੈ, ਉਹਦੇ 'ਚ ਅਰੈਸਟ ਪਈ ਪਈ ਆ ਤੇ ਉਹਨੂੰ ਜਿਹੜੀ ਉਹ ਦੌੜਨ ਕਰਕੇ ਸੱਟਾਂ ਵੀ ਲੱਗੀਆਂ ਉਹਦੀਆਂ ਲੱਤਾਂ ਵੀ ਟੁੱਟੀਆਂ। ਔਰ ਜਿਹੜਾ ਵੀ ਬੰਦਾ ਜਿਹੜਾ ਵੀ ਇਸ ਗੁਰੂ ਨਗਰੀ ਦੇ ਵਿੱਚ ਜਿਹੜਾ ਝਪਟਮਾਰ ਜਿਹੜਾ ਇਹੋ ਜਿਹੀਆਂ ਖੋਹਾਂ ਕਰੇਗਾ, ਉਹਦੇ ਨਾਲ ਪੁਲਿਸ ਵੱਲੋਂ ਸਖਤ ਵਤੀਰਾ ਜਿਹੜਾ ਵਰਤਿਆ ਜਾਏਗਾ ਔਰ ਉਹਨੂੰ ਜਿਹੜੀ ਆ ਜਿਹੜੀ ਸਖਤ ਤੋਂ ਸਖਤ ਜਿਹੜੀ ਆ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਵੀ ਜਿਹੜਾ ਬੰਦਾ ਬਾਜ਼ਾਰਾਂ 'ਚ ਆਮ ਲੋਕਾਂ ਦੇ ਕੋਲੋਂ ਸਨੈਚਿੰਗ ਕਰਦਾ, ਖੋਹੰਦਾ ਫਿਰਦਾ ਤੇ ਝਪਟਾ ਮਾਰਦਾ ਫਿਰੇ, ਉਸ ਨੂੰ ਇੱਥੇ ਅੰਮ੍ਰਿਤਸਰ ਸ਼ਹਿਰ ਵਿੱਚ ਬਿਲਕੁਲ ਜਿਹੜਾ ਵਾ ਕੋਈ ਇਜਾਜ਼ਤ ਨਹੀਂ ਦਿੱਤੀ ਜਾਏ। ਉਹਨਾਂ ਦੇ ਖਿਲਾਫ ਸਖਤ ਜਿਹੜਾ ਵਾ ਮਾਨਯੋਗ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਵੱਲੋਂ ਡਾਇਰੈਕਸ਼ਨ ਆ, ਸਾਡੇ ਡੀਜੀਪੀ ਸਾਹਿਬ ਦੀ ਹਦਾਇਤਾਂ ਨੇ ਕਿ ਬਿਲਕੁਲ ਉਹਨਾਂ ਨੂੰ ਜਿਹੜਾ ਵਾ ਸਪੇਅਰ ਨਹੀਂ ਕਰਨਾ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣਾ।
ਸਰ, ਇਹਦੇ ਤੇ ਪਹਿਲਾਂ ਵੀ ਪਰਚੇ ਨੇ?
ਇਹਦੇ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ ਜੀ।
ਨਾਮ ਕੀ ਹੈ ਸਰ ਇਹਦਾ?
ਇਹਦਾ ਨਾਂ ਹੈਗਾ ਜੀ ਰਾਹੁਲ, ਇਹ ਦੋਸ਼ੀ ਦਾ ਨਾਮ ਰਾਹੁਲ, ਉਮਰ ਕਰੀਬ ਇਹਦੀ ਚੌਂਤੀ ਸਾਲ ਹੈ, ਦਸ ਪੜ੍ਹਿਆ। ਇਹ ਇਹਨਾਂ ਪਰਿਵਾਰ ਜਿਹੜਾ ਗਾਤਰੇ ਬਣਾਉਣ ਦਾ, ਸ੍ਰੀ ਸਾਹਿਬ ਦੇ ਉੱਪਰ ਹੈ, ਉਹ ਬਣਾਉਣ ਦਾ ਕਾਰੋਬਾਰ ਕਰਦੇ ਆ। ਇਹ ਨਸ਼ਾ ਕਰਨ ਦਾ ਆਦੀ ਹੈ ਔਰ ਇਹਨੇ ਜਿਹੜੇ ਆਪਣੇ ਨਸ਼ਾ ਪੂਰਤੀ ਵਾਸਤੇ ਜਿਹੜਾ ਵਾ ਇਹ ਜਿਹੜਾ ਸਨੈਚਿੰਗ ਤੇ ਖੋਹਾਂ ਕਰਦਾ, ਜਿਹੜੇ ਇਹਨੂੰ ਜਿਹੜਾ ਸਾਡੀ ਪੁਲਿਸ ਪਾਰਟੀ ਨੇ, ਸਾਡੇ ਥਾਣੇ ਬੀ ਡਿਵੀਜ਼ਨ ਐਸਐਚਓ ਬਲਜਿੰਦਰ ਸਿੰਘ ਦੀ ਟੀਮ ਤੇ ਸੀਆਈਏ ਦੀ ਟੀਮ ਨੇ ਬੜੀ ਮਿਹਨਤ ਕਰਕੇ ਜਿਹੜਾ ਗ੍ਰਿਫਤਾਰ ਇਹ ਤੇ ਤਿੰਨ ਮੁਕੱਦਮੇ ਦਰਜ ਆ ਪਹਿਲਾਂ ਜੀ।
ਸਰ, ਇਸ ਤੋਂ ਪਹਿਲਾਂ ਹੀ ਮਾਮਲੇ ਦਰਜ ਹੈਗੇ ਨੇ?
ਇੱਥੇ ਐਨਡੀਪੀਐਸ ਦਾ ਮੁਕੱਦਮਾ ਦਰਜ ਆ ਇੱਕ, ਇੱਥੇ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਆ ਇੱਕ, ਇਹਦੇ ਕੋਲ ਚੋਰੀ ਦਾ ਮੁਕੱਦਮਾ ਤਿੰਨ ਸੌ ਉਨਾਸੀ ਚਾਰ ਸੌ।
ਐਨਡੀਪੀਐਸ।
ਜ਼ਮਾਨਤ ਤੇ ਚੱਲ ਰਿਹਾ ਜੀ, ਜ਼ਮਾਨਤ ਤੇ ਚੱਲ ਰਿਹਾ।
ਇਹ ਜ਼ਮਾਨਤ ਦਿੱਤੀ ਹੈ ਜੀ।
ਸਰ, ਕਿੰਨੇ ਕਰੋੜ ਦਾ ਮੈਂਬਰ ਕੁਛ ਸਾਹਮਣੇ ਆਇਆ ਜੀ?
ਨਹੀਂ ਜੀ, ਇਹ ਅਜੇ ਤੱਕ ਸਾਡੇ ਤਫਤੀਸ਼ 'ਚ ਇਕੱਲਾ ਹੀ ਇਹਦਾ ਇਹੋ ਹੀ ਕੰਮ ਆ, ਇਹ ਘੁੰਮਦਾ ਰਹਿੰਦਾ, ਘੁੰਮਦਾ ਹੋਇਆ ਜਿਹੜਾ ਵਾ ਇਹੋ ਜਿਹੇ ਕੰਮ ਜਿਹੜੇ ਕਰਦਾ ਵਾ ਵੀ ਚੋਰੀ ਕਰਕੇ ਆਪਾਂ ਨਸ਼ਾ ਪੂਰਤੀ ਕਰਦੇ।
ਇਹ ਸਰ ਐਕਟਿਵਾ ਵੀ ਚੋਰੀ ਦਾ ਹੈਗਾ ਜਿਹੜਾ?
ਬਰਾਮਦ ਕੀ ਕੀ ਹੋਇਆ ਹੁਣ?
ਇਹਨੂੰ ਜਿਹੜਾ ਵੈਰੀਫਾਈ ਕਰ ਰਹੇ ਜੀ ਇਹਨੂੰ, ਉਹਨੂੰ ਅਸੀਂ ਜਿਹੜਾ ਵੈਰੀਫਾਈ
ਸਰ, ਜਿਹੜੀ ਐਕਟਿਵਾ ਬਰਾਮਦ ਹੋਈ ਹੈ ਇਹਦੇ ਕੋਲੋਂ, ਇਹ ਚੋਰੀ ਦੀ ਸੀ ਕਿ ਜਾਂ ਇਹਦੀ ਆਪਣੀ ਸੀ ਜਾਂ ਇਹਦੇ ਉੱਪਰ ਪਹਿਲਾਂ ਇਹਨੇ ਇਹ ਵੀ ਚੋਰੀ ਕੀਤੀ ਹੋਈ ਹੈ?
ਇਹ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਇਹਦੇ ਉੱਤੇ।
ਅੱਛਾ, ਇੱਕ ਵੱਡਾ ਸਵਾਲ ਹੈ ਸਰ, ਕਮੈਂਟਾਂ ਦੇ ਵਿੱਚ ਮੈਸੇਜ ਵੀ ਆ ਰਹੇ ਸੀ ਜਦੋਂ ਖਬਰ ਲੱਗੀ, ਲੜਕੀ ਦੀ ਹਾਲਤ ਕਿੱਦਾਂ ਦੀ ਹੈ?
ਨਹੀਂ, ਲੜਕੀ ਠੀਕ ਹੈ ਜੀ, ਹੁਣ ਉਹ ਠੀਕ ਹੈ ਔਰ ਲੜਕੀ ਜਿਹੜੀ ਆ ਉਹਦੇ ਥੋੜੀਆਂ ਚੋਟਾਂ ਲੱਗੀਆਂ ਸੀ, ਰਗੜਾਂ ਵਗੈਰਾ ਲੱਗੀਆਂ ਸੀ, ਬਾਕੀ ਠੀਕ ਹੈ।
ਸਰ, ਇਹਨੂੰ ਇਹ ਜਿਹੜੇ ਲੱਤਾਂ ਇਹ ਟੁੱਟੀਆਂ ਨੇ, ਉੱਤੋਂ ਛਾਲ ਛੂਲ ਮਾਰੀ, ਕਿਉਂਕਿ ਭੱਜਦਿਆਂ ਤੇ ਲੱਤਾਂ ਨਹੀਂ ਟੁੱਟਦੀਆਂ, ਉੱਤੋਂ ਛਾਲ ਛੂਲ ਮਾਰਨੀ ਕੋਈ।
ਹਾਂਜੀ ਹਾਂਜੀ, ਉਹ ਪੁਲ ਦੇ ਉੱਤੋਂ ਨੇ।
ਕੀ ਲੱਗਦਾ ਪਰਮਾਤਮਾ ਨੇ ਆਪੇ ਸਜ਼ਾ ਦੇ ਦਿੱਤੀ?
ਦੇਖੋ ਜੀ, ਇਹ ਤਾਂ ਤੁਹਾਨੂੰ ਦੱਸ, ਜਿਹੜਾ ਵੀ ਇਹ ਕੰਮ ਕਰੇਗਾ ਉਹਨੂੰ ਸਜ਼ਾ ਜ਼ਰੂਰ ਮਿਲੇਗੀ।
ਅਤੇ ਇਸ ਮੁਕੱਦਮੇ ਦੇ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਤੇ।
ਹਾਂਜੀ, ਲੜਕੀ ਦੇ ਨਾਲ।